ਪਿਛਲੇ ਸਾਲ ਦਸੰਬਰ ਮਹੀਨੇ 'ਚ AIG Mand ਦੇ ਨਾਲ ਲੁਧਿਆਣਾ ਦੇ ਵਿੱਚ ਕੁੱਟਮਾਰ ਕਰਨ ਵਾਲੇ ਬਾਦਲ ਅਕਾਲੀ ਦਲ ਦੇ ਆਗੂ ਰਹੇ Sunny Goodwill ਉਰਫ ਜੌਹਰ ਦੇ ਕੁਝ ਹੋਰ ਕਾਰਨਾਮਿਆਂ ਦੇ ਖੁਲਾਸੇ ਹੋ ਰਹੇ ਨੇ। Sunny Goodwill ਨੇ ਜਿਸ NRI ਦੀ ਜਾਇਦਾਦ ਤੇ ਕਬਜ਼ਾ ਕਰਕੇ ਦ Hub ਰੈਸਟੋਰੈਂਟ ਬਣਾਇਆ ਸੀ, ਉਸ ਦੀ ਉਸਨੇ ਦੋ ਵਾਰ ਰਜਿਸਟਰੀ ਕਰਵਾਈ ਅਤੇ ਤਹਿਸੀਲਦਾਰ ਵੱਲੋਂ ਦਸਤਖਤ ਨਾ ਕਰਨ ਤੇ ਉਸ ਤੇ ਉਸਨੇ ਖੁਦ ਹੀ ਫਰਜ਼ੀ ਦਸਤਖਤ ਕਰ ਲਏ ਅਤੇ ਕਾਨੂੰਨ ਨੂੰ ਗੁੰਮਰਾਹ ਕਰਦਾ ਰਿਹਾ। ਇਹ ਖੁਲਾਸਾ ਉਸ ਵੇਲੇ ਹੋਇਆ ਜਦੋਂ ਜਾਇਦਾਦ ਦੇ ਮਾਲਕ NRI ਦੇ ਰਿਸ਼ਤੇਦਾਰਾਂ ਵੱਲੋਂ ਇਸ ਸੰਬੰਧੀ ਦਸਤਾਵੇਜ਼ ਪੇਸ਼ ਕੀਤੇ ਗਏ।
ਲੁਧਿਆਣਾ ਦੇ ਅਮਰੀਕਾ ਵਿੱਚ ਰਹਿਣ ਵਾਲੇ NRI Hardial Singh Hundal ਦੀ ਜਬਰੀ ਜ਼ਮੀਨ ਹੜੱਪ, ਉਸ ਤੇ ਦੀ Hub ਬਾਰ ਲੌਂਜ ਬਣਾਉਣ ਵਾਲੇ Sunny Goodwill ਦੇ ਹੋਰ ਕਈ ਕਾਰਨਾਮੇ ਵੀ ਸਾਹਮਣੇ ਆ ਰਹੇ ਨੇ। Sunny Goodwill ਵੱਲੋਂ ਕਰੋੜਾਂ ਰੁਪਏ ਦੀ ਘੁਮਾਰ ਮੰਡੀ ਦੀ ਥਾਂ ਆਪਣੇ ਨਾਮ ਕਰਵਾਉਣ ਲਈ ਨਕਲੀ ਰਜਿਸਟਰੀ ਕਰਵਾਉਣ ਦਾ ਖੁਲਾਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਨਕਲੀ ਪਾਵਰ ਆਫ ਅਟਾਰਨੀ ਵਾਲਾ ਵਿਅਕਤੀ ਖੜ੍ਹਾ ਕਰਕੇ ਉਸ ਨਾਲ ਫੋਟੋ ਖਿਚਵਾਉਣ ਤੋਂ ਬਾਅਦ ਜਦ ਰਜਿਸਟਰੀ ਲਈ ਕੁਝ ਫਰਜ਼ੀ ਲੋਕਾਂ ਨਾਲ ਫੋਟੋ ਖਿਚਵਾਈ ਤਾਂ ਤਹਿਸੀਲਦਾਰ ਨੇ ਉਸ ਰਜਿਸਟਰੀ ਤੇ ਆਪਣੇ ਹਸਤਾਖਰ ਨਹੀਂ ਕੀਤੇ, ਤਾਂ ਉਸ ਵੱਲੋਂ ਬਿਨਾਂ ਹਸਤਾਖਰ ਵਾਲੀ ਰਜਿਸਟਰੀ ਨੂੰ ਅੰਦਰੋਂ ਕਢਵਾ ਕੇ ਉਸ ਉੱਤੇ ਤਹਿਸੀਲਦਾਰ ਦੇ ਫਰਜ਼ੀ ਦਸਤਖਤ ਕਰ ਦਿੱਤੇ ਗਏ। Sunny Goodwill ਫਿਲਹਾਲ ਲੁਧਿਆਣਾ ਦੀ ਸੈਂਟਰਲ ਜੇਲ੍ਹ ਵਿੱਚ ਬੰਦ ਹੈ। Punjab ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸ ਮੰਡ ਅਤੇ ਉਹਨਾਂ ਦੇ NRI ਦੋਸਤ ਨਾਲ ਕੁੱਟਮਾਰ ਕਰਨ ਅਤੇ ਅਮਰੀਕਾ ਵਿੱਚ ਰਹਿਣ ਵਾਲੇ NRI Hardial Singh Hundal ਦੀ ਜ਼ਮੀਨ ਜਬਰੀ ਹੜੱਪਣ ਤੇ ਕਾਨੂੰਨੀ ਪ੍ਰਕਿਰਿਆਵਾਂ ਨਾਲ ਛੇੜਛਾੜ ਦੇ ਦੋਸ਼ ਵਿੱਚ ਉਹ ਦਸੰਬਰ 2012 ਤੋਂ ਜੇਲ੍ਹ ਵਿੱਚ ਬੰਦ ਹੈ।
ਸਰ, ਇਹਨਾਂ ਨੇ ਪਹਿਲਾਂ ਤੇ ਇੱਕ 7/11 ਨੂੰ ਰਜਿਸਟਰੀਆਂ ਕਰਾਈਆਂ ਜਾਅਲੀ ਕਵਲਜੀਤ ਕੌਰ ਕੋਲੋਂ। ਬਾਕੀ ਸਾਡੇ ਨਾਲ 31/943 2010 ਚ ਇੰਤਕਾਲ ਹੋ ਗਿਆ ਸੀ। ਉਹਦੇ 'ਚ ਇਹਨਾਂ ਨੇ ਝੂਠਾ ਸਾਲਸੀ ਅਵਾਰਡ ਬਣਾ ਲਿਆ ਇੱਕ ਵਜਿੰਦਰ ਸਿੰਘ ਦੇ ਨਾਂ ਦਾ 25/8/2010 ਦਾ। ਉਹ ਜਦੋਂ ਕਿ ਉਦੋਂ 2008 ਦੇ ਵਿੱਚ ਕੋਈ ਅਵਾਰਡ ਉਦੋਂ ਰਜਿਸਟਰੀਆਂ ਨਹੀਂ ਆ, ਡਿਸਪਿਊਟ ਪੈਂਦਾ 7/11 ਨੂੰ, ਰਜਿਸਟਰੀਆਂ ਜਿਹੜਾ ਅਵਾਰਡ ਇੱਕ ਮਹੀਨਾ ਪਹਿਲਾਂ ਬਣਾ ਲਿਆ। ਉਹ ਅਵਾਰਡ ਇਹਨਾਂ ਝੂਠਾ ਪੇਸ਼ ਕਰਕੇ ਸਾਡੇ ਕੋਈ ਸਾਈਨ ਨਹੀਂ ਹੋਏ, ਆਪਣੇ ਬੰਦੇ ਖੜ੍ਹੇ ਕਰਕੇ ਅਵਾਰਡ ਬਣਾ ਕੇ ਤਹਿਸੀਲਦਾਰ ਸਾਹਿਬ ਦੇ ਪੇਸ਼ ਕੀਤਾ। ਤਹਿਸੀਲਦਾਰ ਸਾਹਿਬ ਨੂੰ ਜਦੋਂ ਪਤਾ ਲੱਗਾ ਵੀ ਡਿਸਪਿਊਟ ਆ ਤੇ ਜਾਅਲੀ ਕਾਗਜ਼, ਉਹਨਾਂ ਸਾਈਨ ਨਹੀਂ ਕੀਤੇ। ਜਦੋਂ ਉਹਨਾਂ ਨੇ ਸਾਈਨ ਨਹੀਂ ਕੀਤੇ ਤੇ ਉਹ ਅੰਦਰ ਪਲੇਨ ਕਾਗਜ਼ ਪਏ ਆ, ਉਹਨਾਂ ਦੀ ਅਸੀਂ ਹੁਣ ਇਹਦੀ RTI ਕਾਗਜ਼ ਲਏ ਆ ਸਾਰੇ, ਉਹ ਖਾਲੀ ਕਾਗਜ਼ ਆ ਜਿਹੜੇ ਕੋਰਟਾਂ 'ਚ ਬਾਅਦ 'ਚ ਪੇਸ਼ ਕਰਦੇ ਰਹੇ ਆ, ਉਹਦੇ 'ਚ ਇਹਨਾਂ ਨੇ ਆਪਣੇ ਜਾਅਲੀ ਸਾਈਨ ਮਾਰੇ ਆ।
NRI Hardial Singh Hundal, ਜਿਸ ਦੀ ਜਾਇਦਾਦ ਨੂੰ ਜਬਰੀ ਆਪਣੇ ਨਾਮ ਕਰ Sunny Goodwill ਨੇ ਅਦਾਲਤ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਹੈ। NRI Hundal ਦੇ ਲੁਧਿਆਣਾ ਵਿੱਚ ਰਹਿ ਰਹੇ ਰਿਸ਼ਤੇਦਾਰਾਂ ਵੱਲੋਂ ਇਸ ਧੋਖਾਧੜੀ ਦੇ ਮਾਮਲੇ ਵਿੱਚ ਪੁਲਿਸ ਕੋਲ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਉਹਨਾਂ ਮੰਗ ਕੀਤੀ ਹੈ ਕਿ Sunny Goodwill ਖਿਲਾਫ ਇੱਕ ਨਵਾਂ ਮਾਮਲਾ ਦਰਜ ਕੀਤਾ ਜਾਵੇ।
ਸ਼ਾਇਦ ਕਾਗਜ਼ ਲੱਗੇ, ਉਹਦੇ ਉੱਤੇ ਕਿਸੇ ਸਾਈਨ ਨਹੀਂ। ਇਹਨਾਂ ਨੇ ਜਾਅਲੀ ਅਵਾਰਡ ਬਣਾ ਲਿਆ। ਪਹਿਲਾਂ ਸਾਡੇ ਹੱਕ 'ਚ ਫੈਸਲਾ ਹੋ ਗਿਆ ਸੀ, ਉਸ ਤੋਂ ਬਾਅਦ ਇਹ ਦੂਜੀ ਪਾਰਟੀ ਨੇ ਜਾਅਲੀ ਅਵਾਰਡ ਬਣਾ ਲਿਆ, ਤਹਿਸੀਲਦਾਰ ਨੇ ਦਿੱਤਾ। ਉਹਦੇ ਵਿੱਚ ਜਿਹੜੇ ਦਸਤਖਤ, ਕੋਈ ਵੀ ਦਸਤਖਤ ਰਜਿਸਟਰ ਦੇ ਨਹੀਂ, ਕੋਰੇ ਕਾਗਜ਼ ਪਏ ਆ ਅੰਦਰ। ਅਸੀਂ ਕਢਾ ਕੇ ਦੇਖੇ RTI ਰਾਹੀਂ, ਤੇ ਜਿਹੜਾ ਉਹਨਾਂ ਨੇ ਉੱਤੇ 25/10/2008 ਲਿਖਿਆ ਪਾਵਰ ਅਟਾਰਨੀ, ਉਸ ਵੇਲੇ ਕੋਈ ਰੌਲਾ ਵੀ ਨਹੀਂ ਸੀ। 7/11 ਨੂੰ ਰਜਿਸਟਰੀ ਕਮਲਜੀਤ ਤੋਂ ਕਰਾਉਂਦੇ ਆ ਤੇ ਸਾਡੇ ਹੱਕ ਆਉਣ ਤੋਂ ਬਾਅਦ ਇਹਨਾਂ 25/10 ਪਾਵਰ ਨੇ ਆਪੇ ਬਣਾ ਕੇ ਜਾਲੀ ਤੇ ਉਹਦੇ ਉੱਤੇ ਵਾਰਡ ਬਣਾ ਕੇ ਤੇ ਲੋਕਾਂ ਅਫਸਰਾਂ ਸਾਰਿਆਂ ਨੂੰ ਉਹ ਦਿਖਾਈ ਜਾਂਦੇ, ਜਦੋਂ ਕਿ ਦਫ਼ਤਰ ਦੇ ਵਿੱਚ ਕੋਈ ਵੀ ਤਸਦੀਕਸ਼ੁਦਾ ਕਾਪੀ ਨਹੀਂ ਗਈ ਤੇ ਨਾ ਹੀ ਉਹਦੇ ਨਾਲ ਕੋਈ ਪਾਵਰ ਅਟਾਰਨੀ ਲੱਗੀ ਆ ਤੇ ਨਾ ਅੱਜ ਤੱਕ ਕੋਈ ਦਿਖਾਈ ਹੈ ਕਿਸੇ ਨੇ।
Sunny Goodwill ਵੱਲੋਂ ਕੀਤੇ ਗਏ ਕਾਰਨਾਮਿਆਂ ਦੀ ਪੋਲ ਹੌਲੀ-ਹੌਲੀ ਖੁੱਲ੍ਹਦੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਲੁਧਿਆਣਾ ਪੁਲਿਸ ਵੱਲੋਂ Sunny Goodwill ਦੇ ਇਹਨਾਂ ਕਾਰਨਾਮਿਆਂ ਨਾਲ ਕਿਵੇਂ ਨਿਪਟਿਆ ਜਾਂਦਾ ਹੈ। ਲੁਧਿਆਣਾ ਤੋਂ ਗੌਰਵ ਵਾਲੀਆ ਨਾਲ ਕੌਮੀ ਦਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।